ਲੈ, ਸਫਾਈ ਦਾ ਕੰਮ ਤਾਂ ਨਿਬੜਿਆ। ਹੁਣ ਨੂੰ ਮਹਾਰਾਣੀ ਨੂੰ ਸਮਝਾਇਆ ਮੈਂ ਵੀ ਮੇਰਾ ਭਰਾ ਆਉਂਦਾ, ਬਾਹਲਾ ਉਹਦੇ ਨੇੜੇ ਲੱਗਣ ਦੀ ਲੋੜ ਨਹੀਂ। ਆਪਦਾ ਭਰਾ ਤਾਂ ਹੈ ਨਹੀਂ, ਉਹਨੂੰ ਭਰਾ ਬਣਾਉਣ ਨੂੰ ਫਿਰਦੀ ਆ। ਦੀਦੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਵਿਸ਼ਾਲੀ, ਦੱਸ।
ਅੱਜ ਨਾ ਮੇਰਾ ਭਰਾ ਆ ਰਿਹਾ ਆਪਦੇ ਵਿਆਹ ਦਾ ਕਾਰਡ ਦੇਣ।
ਅੱਛਾ, ਵੀਰੇ ਦਾ ਵਿਆਹ ਵੀ ਰੱਖਤਾ ਤੇ ਤੂੰ ਦੱਸਿਆ ਵੀ ਨਹੀਂ, ਦੇਖ ਲਾ।
ਦੀਦੀ, ਦੱਸਿਆ ਨਾ ਉਹਨੂੰ ਜਾਂਦਾ ਜਿਹੜਾ ਆਪਣੀ ਖੁਸ਼ੀ 'ਚ ਖੁਸ਼ ਹੋਵੇ। ਪਰ ਖੈਰ, ਤੁਹਾਨੂੰ ਕੀ ਪਤਾ ਖੁਸ਼ੀ ਦਾ, ਤੁਹਾਡੇ ਨਾਲ ਕਿਹੜਾ ਕੋਈ ਵਰਤਣ ਵਾਲਾ ਹੈਗਾ।
ਕਿਉਂ ਵਿਸ਼ਾਲੀ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਬੋਲੀ ਜਾਂਦੀ ਆ? ਤੈਨੂੰ ਪਤਾ ਵੀ ਆ, ਤੇਰੇ ਭਰਾ ਨੂੰ ਮੈਂ ਆਪਦਾ ਭਰਾ ਮੰਨਦੀ ਆ।
ਬਸ ਦੀਦੀ, ਇੰਨੀ ਕੁ ਮਿਹਰਬਾਨੀ ਕਰ ਦਿਓ ਕਿ ਮੇਰੇ ਭਰਾ ਦੇ ਸਾਹਮਣੇ ਨਾ ਆਇਓ, ਕਿਉਂਕਿ ਜਦੋਂ ਵੀ ਕੋਈ ਰਿਸ਼ਤੇਦਾਰ ਆਪਣੇ ਘਰੇ ਆਉਂਦਾ ਨਾ ਤਾਂ ਤੁਹਾਡੇ ਡਰਾਮੇ ਸ਼ੁਰੂ ਹੋ ਜਾਂਦੇ ਆ ਵੀ ਸਾਰਿਆਂ ਨੂੰ ਇਹੀ ਲੱਗੇ ਵੀ ਮੈਂ ਸਭ ਤੋਂ ਚੰਗੀ ਆ।
ਵਿਸ਼ਾਲੀ, ਕੀ ਹੋ ਗਿਆ ਤੈਨੂੰ? ਤੇਰਾ ਦਿਮਾਗ ਤਾਂ ਠੀਕ ਹੈ? ਤੂੰ ਅੱਜ ਕਿਵੇਂ ਦੀ ਗੱਲਾਂ ਕਰੀ ਜਾਂਦੀ ਆ? ਨਾਲੇ ਫਿਰ ਜੇ ਮੇਰਾ ਭਰਾ ਨਹੀਂ ਹੈਗਾ ਤਾਂ ਮੇਰੇ ਇਹਦੇ 'ਚ ਕੀ ਕਸੂਰ ਆ? ਇਹ ਤਾਂ ਰੱਬ ਦੀ ਮਰਜ਼ੀ ਹੈ ਨਾ।
ਨਹੀਂ ਦੀਦੀ ਜੀ, ਜਿਨ੍ਹਾਂ ਦੇ ਆਪਦੇ ਨਹੀਂ ਨਾ ਹੁੰਦੇ, ਉਹ ਦੂਜਿਆਂ ਨੂੰ ਦੇਖ ਕੇ ਜਰਦੇ ਨਹੀਂ ਹੁੰਦੇ। ਤਾਂ ਹੀ ਮੈਂ ਕਹਿ ਰਹੀ ਆ ਵੀ ਉਹਦੇ ਸਾਹਮਣੇ ਨਾ ਆਇਓ, ਬਸ ਚਾਹ ਪਾਣੀ ਫੜਾ ਕੇ ਨਾ ਆਪਦਾ ਕਿਸੇ ਕੰਮ ਲੱਗ ਜਿਓ।
ਕੋਈ ਗੱਲ ਨਹੀਂ ਵਿਸ਼ਾਲੀ, ਜੇ ਤੂੰ ਆਹੀ ਕੁਛ ਚਾਹੁੰਦੀ ਆ ਤਾਂ ਫਿਰ ਮੈਂ ਤੇਰੇ ਭਰਾ ਦੇ ਮੂਹਰੇ ਨਹੀਂ ਆਉਂਦੀ।
ਬਸ ਦੀਦੀ, ਤੁਸੀਂ ਨਾ ਚਾਹ ਪਾਣੀ ਦਾ ਇੰਤਜ਼ਾਮ ਵਧੀਆ ਕਰ ਲਿਓ, ਕਿਉਂਕਿ ਮੇਰਾ ਭਰਾ ਆ ਰਿਹਾ, ਕਿਤੇ ਇਹ ਨਾ ਹੋਵੇ ਪੰਜ ਦਸ ਦੇ ਬਿਸਕੁਟ ਲਿਆ ਕੇ ਚਾਹ ਨਾ ਰੱਖ ਦੋ।
ਵਾਹ ਓਏ ਰੱਬਾ, ਤੇਰੇ ਵੀ ਰੰਗ ਦੇਖ ਲੈ। ਕੀ ਹੋ ਜਾਂਦਾ ਜੇ ਤੂੰ ਮੈਨੂੰ ਇੱਕ ਵੀਰ ਦੇ ਦਿੰਦਾ? ਤੇਰੀ ਕਿਹੜਾ ਛੱਤ ਡਿੱਗ ਜਾਣੀ ਸੀਗੀ? ਜਿਨ੍ਹਾਂ ਦੇ ਘਰਾਂ 'ਚ ਭਰਾ ਨਹੀਂ ਹੁੰਦੇ, ਕੀ ਗੱਲ ਉਹ ਲੋਕਾਂ ਤੋਂ ਗੱਲਾਂ ਸੁਣਨ ਵਾਸਤੇ ਬਣਾਏ ਨੇ? ਇੱਕ ਵਾਰੀ ਤਾਂ ਸੋਚ ਲੈਂਦਾ, ਇੱਕੋ ਵੀਰ ਦੇ ਦਿੰਦਾ। ਕੀ ਤੇਥੋਂ ਕੁਝ ਜ਼ਿਆਦਾ ਮੰਗਦੀ ਸੀ ਮੈਂ? ਸਾਰੀ ਉਮਰ ਨੂੰ ਘੱਟੋ ਘੱਟ ਇਹੋ ਜਿਹੇ ਲੋਕਾਂ ਦੇ ਤਾਨੇ ਤਾਂ ਨਾ ਸੁਣਨੇ ਪੈਂਦੇ।
ਡਿੰਪਲ, ਉਹ ਡਿੰਪਲ, ਕਿਹੜੀ ਸੋਚਾਂ 'ਚ ਡੁੱਬੀ ਬੈਠੀ ਐ?
ਕੁਛ ਨਹੀਂ, ਤੁਸੀਂ ਆ ਗਏ?
ਹਾਂ, ਮੈਂ ਤਾਂ ਆ ਗਿਆ। ਮੈਨੂੰ ਨਾ ਅੱਜ ਛੋਟੇ ਦਾ ਫੋਨ ਆਇਆ ਸੀ, ਉਹਦੇ ਸਾਲੇ ਨੇ ਆਉਣਾਗਾ, ਉਹਦੀ ਖਾਤਰਦਾਰੀ ਮਾੜੀ ਜੀ ਚੰਗੀ ਤਰ੍ਹਾਂ ਕਰਦੀ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਜਾਓ।
ਮੈਨੂੰ ਐ ਲੱਗ ਰਿਹਾ ਵੀ ਤੂੰ ਕਿਸੇ ਗੱਲ ਤੋਂ ਪਰੇਸ਼ਾਨ ਐ।
ਨਹੀਂ ਤਾਂ ਮੈਂ ਕੀ ਪਰੇਸ਼ਾਨ ਹੋਣਾ। ਉਹ ਪਤਾ ਕੀ ਹੋਇਆ, ਗਰਮੀ ਬਹੁਤ ਜ਼ਿਆਦਾ ਹੈ, ਤੁਹਾਨੂੰ ਪਤਾ ਆ, ਤੇ ਕੰਮਕਾਜ ਦਾ ਨਿਪਟਾ ਕੇ ਨਾ ਮੈਂ ਸੋਚਿਆ ਪੱਖੇ ਥੱਲੇ ਬੈਠ ਜਾ, ਮੈਂ ਤਾਂ ਆ ਕੇ ਉਰੇ ਬੈਠ ਗਈ ਸੀ।
ਗੱਲਾਂ ਵੀ ਉਹ ਤੋਂ ਲੁਕੋਈ ਦੀਆਂ ਹੁੰਦੀਆਂ ਜਿਹਨੂੰ ਕੁਝ ਪਤਾ ਨਾ ਹੋਵੇ। ਮੈਨੂੰ ਸਭ ਪਤਾ ਗਾ ਵੀ ਤੂੰ ਕਿਹੜੀ ਗੱਲ ਤੋਂ ਪਰੇਸ਼ਾਨ ਐ।
ਤੁਸੀਂ ਸਮਝ ਸਕਦੇ ਹੋ ਨਾ, ਮੈਂ ਇਹ ਗੱਲ ਸੋਚਦੀ ਆ ਕਿ ਕਈਆਂ ਨੂੰ ਤਾਂ ਰੱਬ ਨਾ ਚਾਰ ਚਾਰ ਭਰਾ ਦੇ ਦਿੰਦਾ ਆ, ਤੇ ਉਹਦੇ ਘਰੇ ਮੇਰੇ ਵਾਸਤੇ ਇੱਕ ਵੀ ਭਰਾ ਨਹੀਂ ਸੀਗਾ।
ਉਹ ਕੋਈ ਨਾ, ਛੋਟਾ ਵੀ ਤੇਰਾ ਭਰਾ ਹੀ ਐ, ਮੇਰੇ ਨਾਲੋਂ ਜ਼ਿਆਦਾ ਤੇਰੀ ਸੁਣਦਾ ਉਹ। ਤੇ ਨਾਲੇ ਹੁਣ ਮੈਂ ਨਾ ਸਮਾਨ ਲਿਆਵਾਂ, ਫੜ ਲਿਆਵਾਂ, ਤੇ ਕਦੇ ਵਿਸ਼ਾਲੀ ਕਹਦੇ ਮੇਰੇ ਭਰਾ ਦੀ ਖਾਤਰਦਾਰੀ ਨਹੀਂ ਕੀਤੀ ਜਠਾਣੀ ਨੇ।
ਹਾਂਜੀ, ਤੁਸੀਂ ਜਾਓ ਟਾਈਮ ਨਾਲ।
ਚੱਲ ਠੀਕ ਆ, ਮੈਂ ਜਾਂਦਾ।
ਠੀਕ ਹੈ। ਮੇਰੇ ਦਰਦ ਨੂੰ ਨਾ ਸਿਰਫ ਮੈਂ ਹੀ ਸਮਝ ਸਕਦੀ ਹਾਂ ਕਿ ਮੇਰੇ ਤੇ ਕੀ ਬੀਤਦੀ ਹੈ।
ਹੋਰ ਸੁਣਾ ਭੈਣੇ, ਪਿੰਡ ਕਦੋਂ ਆਉਣਾ ਤੂੰ?
ਮੈਂ ਤਾਂ ਉਦੋਂ ਹੀ ਆ ਜਾਊਂਗੀ ਵੀਰੇ, ਜਦੋਂ ਤੁਸੀਂ ਕਹੋਗੇ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਤੂੰ ਮੇਰੇ ਨਾਲ ਹੀ ਚੱਲ ਵੜ। ਤੈਨੂੰ ਪਤਾ ਵਿਆਹ 'ਚ ਵੀ ਵੀਹ ਦਿਨ ਰਹਿ ਗਏ, ਨਾਲੇ ਮੰਮੀ ਨੂੰ ਸੌਖਾ ਹੋ ਜਾਊਗਾ, ਪੰਜ ਚਾਰ ਦਿਨ ਲਾ ਆਈ ਕਿਰਾਂ।
ਹਾਂ ਕੋਈ ਨਾ ਵੀਰੇ, ਹਲੇ ਵੀਹ ਦਿਨ ਪਏ ਆ ਨਾ, ਕੋਈ ਨਾ ਮੈਂ ਚਾਰ ਪੰਜ ਦਿਨ ਪਹਿਲਾਂ ਆ ਜਾਊਂਗੀ।
ਚੱਲ ਤੇਰੀ ਮਰਜ਼ੀ ਆ। ਹੋਰ ਸੁਣਾਓ ਬਾਈ ਜੀ, ਤੁਹਾਡਾ ਕੰਮ ਕਾਰ ਕਿਵੇਂ ਚੱਲਦਾ?
ਮੇਰਾ ਤਾਂ ਵਧੀਆ ਚੱਲਦਾ ਬਾਈ, ਤੂੰ ਦੱਸ।
ਆਪਣਾ ਕੰਮ ਕਾਰ ਵਧੀਆ ਬਾਈ।
ਹੋਰ ਮਾਸੀ ਦੀ ਸਿਹਤ ਕਿਵੇਂ ਹੈ?
ਮਾਸੀ ਦੀ ਸਿਹਤ ਠੀਕ ਆ, ਥੋੜੀ ਜਿਹੀ ਢਿੱਲੀ ਰਹਿੰਦੀ ਆ। ਮੈਂ ਤਾਂ ਹੀ ਇਹਨੂੰ ਕਹਿੰਦਾ ਸੀ ਵੀ ਮੇਰੇ ਨਾਲ ਪੰਜ ਚਾਰ ਦਿਨ ਚੱਲ ਵੜ, ਨਾਲੇ ਸੌਖਾ ਹੋ ਜਾਊਗਾ ਮੰਮੀ ਨੂੰ।
ਕੀ ਹੋ ਗਿਆ ਮੰਮੀ ਨੂੰ ਵੀਰੇ?
ਉਹ ਤੈਨੂੰ ਪਤਾ ਲੱਤਾਂ ਗੋਡੇ ਦੁਖਦੇ ਰਹਿੰਦੇ ਆ, ਹੁਣ ਉਹ ਤੋਂ ਇੰਨਾ ਕੰਮ ਕਿੱਥੇ ਬਣਦਾ।
ਇਹ ਤਾਂ ਗੱਲ ਹੈਗੀ ਆ।
ਤਾਂ ਹੀ ਤਾਂ ਹੁਣ ਟਾਈਮ ਨਾਲ ਮੇਰੇ ਗਲ ਰੱਸਾ ਪਾਤਾ।
ਚਲ ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਹੋਣਾ ਹੀ ਸੀ, ਫਿਰ ਹੁਣ ਸਹੀ।
ਹਾਂ, ਇਹ ਤਾਂ ਹੈ। ਵਿਸ਼ਾਲੀ, ਵੱਡੀ ਭੈਣ ਕਿੱਥੇ ਆ? ਉਹ ਜਦੋਂ ਦਾ ਆਇਆ ਮੈਂ, ਵਿਚਾਰੀ ਕੰਮ ਤੇ ਹੀ ਲੱਗੀ ਪਈ ਆ। ਓਏ ਉਹਨੂੰ ਵੀ ਕੋਲੇ ਬਹਾ ਲੋ ਨਾ, ਕੰਮ ਹੀ ਕਰੀ ਜਾਂਦੀ ਆ ਕਦੋਂ ਦੀ। ਤੂੰ ਵੀ ਕੋਈ ਕੰਮ ਕਰਦੀ ਆ ਕਿ ਨਾ, ਕਿ ਪੇਕਿਆਂ ਵਾਲਾ ਹਾਲ ਹੀ ਇੱਥੇ ਵੀ?
ਲੈ ਦੱਸ, ਕੰਮ ਕਿਉਂ ਨਹੀਂ ਕਰਦੀ ਵੀਰੇ? ਨਾਲੇ ਕਿਹੜੀ ਕੁੜੀ ਆ ਜਿਹਦਾ ਸਹੁਰੇ ਘਰੇ ਕੰਮ ਕਰੇ ਬਿਨਾਂ ਸਰ ਜਾਂਦਾ?
ਲੈ ਫਿਰ ਤਾਂ ਮੇਰੀ ਭੈਣ ਬਾਹਲੀ ਸਿਆਣੀ ਹੋ ਗਈ।
ਮੈਂ ਤਾਂ ਸਿਆਣੀ ਸੀ ਵੀਰੇ, ਤੁਸੀਂ ਕਮਲੀ ਬਣਾ ਛੱਡਿਆ ਸੀ ਮੈਨੂੰ।
ਉਹ ਚੱਲ ਚੰਗਾ, ਚੁੱਪ ਕਰ ਜਾ ਹੁਣ, ਇੱਥੇ ਨਾ ਐਵੇਂ ਕਲੇਸ਼ ਪਾ, ਬਾਈ ਨਾਲ ਗੱਲ ਕਰ ਲੈਂਦੇ ਮੈਨੂੰ।
ਚੱਲ ਠੀਕ ਆ ਬਾਈ, ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਨਾ ਦੁਕਾਨ ਤੇ ਚੱਲਿਆ।
ਉਹ ਮੈਨੂੰ ਐ ਸੀ ਦਸ ਮਿੰਟ ਗੱਲਾਂ ਬਾਤਾਂ ਕਰਾਂਗੇ। ਚੱਲ ਦੁਕਾਨਦਾਰੀ ਵੀ ਜ਼ਰੂਰੀ ਹੈ, ਜਾਇਓ ਬਾਈ ਤੁਸੀਂ, ਕੋਈ ਗੱਲ ਨੀ।
ਚੱਲ ਕੋਈ ਨਾ, ਫਿਰ ਮਿਲਦੇ ਸ਼ਾਮ ਨੂੰ।
ਠੀਕ ਆ ਬਾਈ, ਠੀਕ ਆ। ਤੇ ਹਾਂ ਸੱਚ, ਮੈਂ ਤੁਹਾਨੂੰ ਐਂ ਕਹਿੰਦਾ ਸੀ, ਮੈਂ ਕਾਰਡ ਫੜਾ ਦੂੰਗਾ ਭੈਣ ਨੂੰ, ਤੇ ਵਿਆਹ ਤੇ ਸਾਰਿਆਂ ਨੇ ਆਉਣਾ ਤੁਸੀਂ।
ਉਹ ਇਹ ਹੋ ਸਕਦਾ ਹੀ ਮਾਂ ਵਾਲਾ।
ਹਾਂ, ਮੈਂ ਤਾਂ ਹੀ ਕਹਿੰਦਾ ਸੀ ਵੀ ਸਾਰਿਆਂ ਨੇ ਆਉਣਾ, ਕਿਤੇ ਉਹ ਗੱਲ ਨਾ ਕਰ ਦਿਓ ਕਿਤੇ ਤੂੰ ਆ ਜੇ ਇਕੱਲਾ ਜਾਂ ਭੈਣ ਨਾ ਆਵੇ। ਮੇਰੀ ਗੱਲ ਸੁਣ ਲਓ, ਸਾਰਿਆਂ ਨੇ ਆਉਣਾ।
ਠੀਕ ਆ ਬਾਈ, ਠੀਕ ਹੈ।
ਹਾਂ, ਮੈਂ ਕਾਰਡ ਫੜਾ ਦੂੰਗਾ ਭੈਣ ਨੂੰ।
ਚੱਲ ਠੀਕ ਆ, ਫਿਰ ਮੈਂ ਚੱਲਿਆ ਹੁਣ, ਠੀਕ ਆ, ਮਿਲਦੇ ਹਾਂ।
ਹਾਂ ਠੀਕ ਆ ਬਾਈ, ਤੁਸੀਂ ਜਾਓ ਦੁਕਾਨ ਤੇ। ਠੀਕ ਹੈ।
ਹੋਰ ਦੱਸ ਭੈਣੇ, ਠੀਕ ਰਹਿੰਦੀ ਹੈ ਹੁਣ ਤੂੰ?
ਹਾਂ ਵੀਰੇ, ਮੈਂ ਤਾਂ ਵਧੀਆ ਹੀ ਰਹਿਣੀ ਆ।
ਚੱਲ ਵਧੀਆ ਗੱਲ ਹੈ। ਦੇਖ ਲੈ ਭੈਣੇ, ਆ ਤੇਰੀ ਭੈਣੇ, ਸਾਡੇ ਕੋਲ ਵੀ ਦਸ ਮਿੰਟ ਬਹਿ ਜਾਓ, ਮੈਂ ਤਾਂ ਮਸਾਂ ਆਇਆ। ਜਦੋਂ ਦਾ ਆਇਆ ਤੁਸੀਂ ਕੰਮ ਧੰਦੇ 'ਚ ਹੀ ਲੱਗੇ ਪਏ ਆ।
ਕੋਈ ਗੱਲ ਨਹੀਂ ਵੀਰੇ, ਤੁਹਾਨੂੰ ਪਤਾ ਘਰੇ ਕਿੰਨੇ ਕੰਮ ਹੁੰਦੇ ਨੇ।
ਉਹ ਕੋਈ ਨਾ ਭੈਣੇ, ਕੰਮ ਫੇਰ ਵੀ ਹੋ ਜਾਣਗੇ। ਬੈਠੋ ਤੁਸੀਂ ਇੱਥੇ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ।
ਹਾਂਜੀ, ਦੱਸੋ।
ਹਾਂ ਦੇਖ, ਹੁਣ ਦੋਵੇਂ ਭੈਣਾਂ ਇਕੱਠੀਆਂ ਬੈਠੀਆਂ ਨਾ, ਹੁਣ ਸਕੂਨ ਮਿਲਿਆ ਦਿਲ ਨੂੰ। ਭੈਣੇ, ਹਾਂ ਮੇਰੇ ਵਿਆਹ ਦਾ ਕਾਰਡ ਹੈ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਆਉਣਾ ਹੈ। ਤੇ ਬਾਈ ਨੂੰ ਤਾਂ ਮੈਂ ਕਹਿਤਾ ਸੀ ਵੀ ਕਿਤੇ ਇਹ ਨਾ ਹੋਵੇ ਕੱਲਾ ਆ ਜੇ, ਭੈਣ ਨੂੰ ਲੈ ਕੇ ਨਾ ਆਵੇ, ਤੁਸੀਂ ਦੋਨਾਂ ਨੇ ਨਾਲ ਆਉਣਾ ਹੈ।
ਨਹੀਂ ਨਹੀਂ ਵੀਰੇ, ਅਸੀਂ ਜ਼ਰੂਰ ਆਵਾਂਗੇ।
ਹਾਂ,
ਨਾਲੇ ਤੁਹਾਨੂੰ ਬਹੁਤ ਬਹੁਤ ਵਧਾਈਆਂ, ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ।
ਵਧਾਈਆਂ ਭੈਣੇ ਤੈਨੂੰ ਵੀ। ਹਾਂ ਸਹੀ ਗੱਲ ਹੈ ਭੈਣੇ।
ਤੇ ਮੈਂ ਇਹ ਕਹਿੰਦੀ ਸੀਗੀ, ਰੋਟੀ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਹਾਂ ਕੋਈ ਗੱਲ ਨਹੀਂ ਭੈਣੇ, ਤੁਸੀਂ ਬਣਾ ਲਓ ਰੋਟੀ, ਮੈਂ ਰੋਟੀ ਖਾ ਕੇ ਜਾਊਂਗਾ ਫਿਰ।
ਜਾਓ ਦੀਦੀ, ਰੋਟੀ ਪਾਣੀ ਬਣਾ ਲਓ।
ਹਾਂਜੀ, ਮੈਂ ਬਣਾ ਕੇ ਲੈ ਕੇ ਆਉਂਦੀ ਹਾਂ, ਤੁਸੀਂ ਬੈਠੇ ਵੀਰੇ।
ਆਹ ਕਾਰਡ ਸਾਂਭ ਦਿਓ ਭੈਣੇ। ਹਾਂ ਤੇ ਯਾਦ ਨਾਲ ਆਉਣਾ, ਕੱਪੜੇ ਲੀੜੇ ਆਪਦੇ ਸੰਭਾਲ ਲਓ ਵਧੀਆ।
ਹਾਂਜੀ, ਠੀਕ ਹੈ। ਹਾਂ ਹਾਂ ਵੀਰੇ, ਜ਼ਰੂਰ।
ਹਾਂ
ਭੈਣ ਆ ਨਾ, ਤੇ ਭੈਣ ਬਣ ਕੇ ਹੀ ਆਵਾਂਗੇ।
ਸਹੀ ਗੱਲ ਹੈ ਭੈਣੇ।
ਠੀਕ ਹੈ ਵੀਰੇ।
ਠੀਕ ਹੈ ਭੈਣੇ, ਕੋਈ ਨਹੀਂ, ਬਣਾ ਲਓ ਤੁਸੀਂ ਰੋਟੀ।
ਨਾ ਵੀਰੇ, ਮੇਰੀ ਗੱਲ ਸੁਣ, ਤੂੰ ਕਾਰਡ ਮੈਨੂੰ ਦੇਣਾ ਆਇਆ ਸੀ ਕਿ ਮੇਰੀ ਜਠਾਣੀ ਨੂੰ?
ਭੈਣੇ ਕਾਰਡ ਤੈਨੂੰ ਦੇਤਾ ਜਾਂ ਉਹਨਾਂ ਨੂੰ ਦੇਤਾ, ਉਹ ਗੱਲ ਤਾਂ ਇੱਕੋ ਹੀ ਐ। ਜੇ ਇਸ ਘਰ 'ਚ ਸੱਸ ਸਹੁਰਾ ਤੇਰੇ ਜਿਉਂਦੇ ਹੁੰਦੇ ਤਾਂ ਪਹਿਲਾ ਕਾਰਡ ਮੈਂ ਉਹਨਾਂ ਨੂੰ ਹੀ ਦੇਣਾ ਸੀ ਵੱਡੇ ਹੋਣ ਦੇ ਨਾਤੇ। ਉਹ ਹੁਣ ਇਸ ਘਰ 'ਚ ਇਹ ਵੱਡੇ ਆ ਤਾਂ ਕਾਰਡ ਇਹਨਾਂ ਨੂੰ ਦੇਤਾ ਮੈਂ।
ਕੋਈ ਨਾ ਵੀਰੇ, ਕਾਰਡ ਤਾਂ ਤੂੰ ਉਹਨੂੰ ਪਹਿਲਾਂ ਦੇਤਾ, ਪਰ ਕਿਤੇ ਇਹ ਨਾ ਹੋਵੇ ਵੀ ਮੇਰੀ ਜਗ੍ਹਾ ਤੂੰ ਮੇਰੀ ਜਠਾਣੀ ਨੂੰ ਦੇ ਦੇ।
ਉਹ ਬਾਬਾ ਤੇਰੀ ਥਾਂ ਕਿਸੇ ਨੂੰ ਨਹੀਂ ਦਿੰਦਾ, ਉਹ ਵਿਚਾਰੀ ਮੇਰਾ ਇੰਨਾ ਮੋਹ ਕਰਦੀ ਐ, ਜੇ ਉਹਦੇ ਨਾਲ ਹੱਸ ਕੇ ਬੋਲ ਪਿਆ ਫਿਰ ਕੀ ਹੋ ਗਿਆ?
ਬਸ ਵੀਰੇ, ਮੈਂ ਨਹੀਂ ਤੇਰੇ ਨਾਲ ਜਿੱਤ ਸਕਦੀ। ਨਾਲੇ ਜੇ ਮੈਨੂੰ ਵਿਆਹ ਤੇ ਬੁਲਾਉਣਾ ਨਾ ਤਾਂ ਆਪਦੇ ਜੀਜੇ ਨੂੰ ਕਾਰਡ ਭੇਜ ਦੀ।
ਉਹ ਲੈ, ਕਾਰਡ ਦੀ ਕਿੱਡੀ ਕੁ ਗੱਲ ਆ ਭੈਣੇ, ਕੋਈ ਨਾ ਇੱਕ ਦੋ ਦਿਨਾਂ 'ਚ ਕਾਰਡ ਭੇਜ ਦੂੰਗਾ। ਤੂੰ ਤਾਂ ਐਵੇਂ ਮੇਰੇ ਨਾਲ ਲੜਨ ਬਹਿ ਜਾਂਦੀ ਆ। ਆਹ ਲੈ ਤੇਰਾ ਸ਼ਗਨ, ਬੇਬੇ ਨੇ ਭੇਜਿਆ ਸੀ। ਡਿੰਪਲ ਭੈਣੇ,
ਲੈ ਹੁਣ ਉਹਨੂੰ ਕਿਉਂ ਆਵਾਜ਼ਾਂ ਮਾਰੀ ਜਾਂਦਾ? ਉਹਨੂੰ ਮਿਲੇ ਬਿਨਾ ਤੇਥੋਂ ਜਾਇਆ ਨਹੀਂ ਜਾਂਦਾ।
ਉਹ ਇੱਕ ਮਿੰਟ ਸਾਹ ਤਾਂ ਲੈ ਲਾ।
ਹਾਂ ਵੀਰੇ, ਤੁਸੀਂ ਬੁਲਾਇਆ ਸੀਗਾ?
ਹਾਂ ਭੈਣੇ, ਆ ਭੈਣੇ ਤੇਰਾ ਸ਼ਗਨ।
ਨਹੀਂ ਨਹੀਂ ਵੀਰੇ, ਇਹ ਮੈਂ ਲੈ ਨਹੀਂ ਸਕਦੀ।
ਲੈ ਕਿਉਂ ਨਹੀਂ ਸਕਦੀ ਭੈਣੇ? ਜਦੋਂ ਵਿਸ਼ਾਲੀ ਨੇ ਸ਼ਗਨ ਫੜ ਲਿਆ ਤੇ ਤੁਸੀਂ ਕਿਉਂ ਨਹੀਂ ਲੈ ਸਕਦੇ? ਤੇਰਾ ਮੈਂ ਭਰਾ ਨਹੀਂ ਹੈਗਾ?
ਨਹੀਂ ਵੀਰੇ, ਉਹ ਗੱਲ ਤਾਂ ਤੁਹਾਡੀ ਸਹੀ ਆ, ਲੇਕਿਨ ਪਰ ਵੀਰੇ।
ਬਸ ਫਿਰ ਚੁੱਪ ਕਰਕੇ ਸ਼ਗਨ ਫੜ ਲਾ। ਬਸ ਤੈਨੂੰ ਕਹਿਤਾ ਨਾ ਕੁਝ ਨਹੀਂ ਬੋਲਣਾ। ਚੱਲ ਠੀਕ ਆ ਵਿਸ਼ਾਲੀ, ਮੈਂ ਵੀ ਚੱਲਦਾ, ਠੀਕ ਆ? ਤੇ ਭੈਣੇ ਤੁਸੀਂ ਵਿਆਹ ਤੇ ਜ਼ਰੂਰ ਆਉਣਾ, ਕਿਤੇ ਇਹ ਨਾ ਹੋਵੇ ਵਿਆਹ ਤੇ ਨਾ ਆਓ ਤੁਸੀਂ।
ਨਹੀਂ ਵੀਰੇ, ਜ਼ਰੂਰ ਆਵਾਂਗੇ।
ਹਾਂ ਤੇ ਆਪਦੇ ਕੱਪੜੇ ਲੀੜੇ ਸੰਭਾਲੋ।
ਹਾਂਜੀ ਹਾਂ।
ਚੱਲ ਠੀਕ ਆ ਵਿਸ਼ਾਲੀ, ਚੱਲਦਾ ਮੈਂ।
ਠੀਕ ਆ ਵੀਰੇ।
ਨਾ ਤੁਸੀਂ ਆਪਦੀਆਂ ਹਰਕਤਾਂ ਤੋਂ ਬਾਜ਼ ਤਾਂ ਨਹੀਂ ਆਉਂਦੇ? ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਿਹਾ ਸੀ ਵੀ ਤੁਸੀਂ ਮੇਰੇ ਭਰਾ ਦੇ ਸਾਹਮਣੇ ਨਹੀਂ ਆਉਣਾ, ਫਿਰ ਕਿਉਂ ਬਾਰ-ਬਾਰ ਉਹਦੇ ਮੂਹਰੇ ਪੈਲਾਂ ਪਾਉਂਦੇ ਸੀ?
ਵਿਸ਼ਾਲੀ, ਤੂੰ ਆਪ ਵੀ ਸਮਝਦਾਰ ਆ, ਮੈਂ ਕੀ ਜਾਣਬੁੱਝ ਕੇ ਮੂਹਰੇ ਆਉਂਦੀ ਸੀਗੀ? ਤੈਨੂੰ ਪਤਾ ਵੀ ਘਰੇ ਕੋਈ ਗੈਸਟ ਆਇਆ ਹੋਵੇ, ਚਾਹ ਪਾਣੀ ਤਾਂ ਫੜਾਉਣਾ ਹੀ ਸੀ ਨਾ।
ਉਹ ਬਸ ਕਰੋ, ਮੈਨੂੰ ਨਾ ਚੰਗੀ ਤਰ੍ਹਾਂ ਪਤਾ ਵੀ ਤੁਸੀਂ ਕਿੰਨੇ ਕੁ ਭੋਲੇ ਹੋ ਤੇ ਕਿੰਨੇ ਕੁ ਖੋਟੇ ਹੋ। ਤੁਸੀਂ ਤਾਂ ਜਾਣ ਜਾਣ ਕੇ ਆਉਂਦੇ ਸੀ ਨਾ। ਨਾਲੇ ਇਹ ਨਾ ਸਮਝੋ ਵੀ ਮੇਰਾ ਭਰਾ ਤੁਹਾਡਾ ਮੇਰੇ ਜਿੰਨਾ ਕਰਦਾ, ਇਹ ਤਾਂ ਭੁਲੇਖਾ ਕੱਢ ਦੋ, ਕਿਉਂਕਿ ਆਪਦੇ ਆਪਦੇ ਹੁੰਦੇ ਆ ਤੇ ਬਗਾਨੇ ਬਗਾਨੇ।
ਕਿਉਂ ਹਰ ਵਾਰ ਮੈਨੂੰ ਏਦਾਂ ਤਾਨੇ ਮਾਰਨ ਲੱਗ ਜਾਂਦੀ ਹੈ ਵਿਸ਼ਾਲੀ? ਕੀ ਵਿਗਾੜਿਆ ਮੈਂ ਤੇਰਾ? ਦੇਖੀ ਵੀਰੇ ਹੋਰਾਂ ਨੇ ਕਿੰਨਾ ਸੋਹਣਾ ਕਾਰਡ ਬਣਵਾਇਆ ਆ।
ਕੀ ਕਰੀ ਜਾਂਦੇ ਹੋ ਕਾਰਡ ਨੂੰ ਤੁਸੀਂ?
ਮੈਂ ਤਾਂ ਕਾਰਡ ਪੜ੍ਹਦੀ ਸੀਗੀ।
ਅੱਛਾ, ਪੜ੍ਹਦੇ ਸੀ ਕਿ ਟੂਣਾ ਕਰਦੇ ਸੀ ਵੀ ਇਹਦੇ ਕੋਲ ਵੀ ਨਾ ਇਹਦਾ ਭਰਾ ਰਹੇ?
ਕੀ ਹੋ ਗਿਆ ਤੈਨੂੰ ਵਿਸ਼ਾਲੀ? ਤੇਰੇ ਭਰਾ ਨੂੰ ਤਾਂ ਛੱਡ, ਮੈਂ ਅੱਜ ਤੱਕ ਕਿਸੇ ਦੇ ਭਰਾ ਭੈਣ ਬਾਰੇ ਐਸਾ ਨਹੀਂ ਸੋਚਿਆ। ਮੈਂ ਹਮੇਸ਼ਾ ਨਾ ਸਭ ਦੇ ਵਾਸਤੇ ਸੁੱਖ ਮੰਗੀ ਹੈ।
ਉਹ ਬਸ ਕਰੋ, ਰਹਿਣ ਦਿਓ। ਮੈਨੂੰ ਨਾ ਚੰਗੀ ਤਰ੍ਹਾਂ ਪਤਾ ਵੀ ਤੁਸੀਂ ਕਿੰਨੇ ਕੁ ਚੰਗੇ ਹੋ ਤੇ ਚੰਗੇ ਬਣਨ ਦਾ ਨਾਟਕ ਕਰਦੇ ਹੋ।
ਦੇਖ ਵਿਸ਼ਾਲੀ, ਤੂੰ ਮੇਰੇ ਬਾਰੇ ਐਸਾ ਨਾ ਸੋਚ। ਨਾਲੇ ਫਿਰ ਮੇਰੇ ਕਾਰਡ ਪੜਨ ਨਾਲ ਦੱਸ ਤੇਰੇ ਭਰਾ ਨੂੰ ਕੀ ਹੋ ਜਾਊਗਾ?
ਆਹ ਫੜੋ ਕਾਰਡ ਤੇ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ। ਵੀਰੇ ਦੇ ਨਾ ਸ਼ਹਿਰ 'ਚ ਬਹੁਤ ਗੇੜੇ ਲੱਗਣਗੇ ਤੇ ਕਈ ਵਾਰ ਉਹ ਘਰੇ ਵੀ ਆ ਸਕਦਾ। ਹੱਥ ਜੋੜ ਕੇ ਨਾ ਬੇਨਤੀ ਆ ਵੀ ਉਹਦੀ ਭੈਣ ਬਣਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਉਹਦੀ ਭੈਣ ਨਾ ਮੈਂ ਹੈਗੀ ਆ।
ਬਿਲਕੁਲ ਸਹੀ ਕਿਹਾ ਤੂੰ, ਉਹਦੀ ਭੈਣ ਤੂੰ ਹੈਗੀ ਆ, ਮੈਂ ਤਾਂ ਬੇਗਾਨੀ ਆ। ਪਰ ਮੈਨੂੰ ਐ ਨਹੀਂ ਸਮਝ ਆਉਂਦੀ, ਉਹ ਵੀ ਦਿਨ ਸੀਗਾ ਜਿੱਦਣ ਤੂੰ ਕਿਹਾ ਸੀ ਕਿ ਦੀਦੀ ਮੇਰਾ ਭਰਾ ਤੁਹਾਡਾ ਭਰਾ ਆ, ਤੁਸੀਂ ਇਹਦੇ ਰੱਖੜੀ ਬੰਨੋ।
ਨਹੀਂ ਕਰਦੇ ਭੈਣੇ, ਇੱਥੇ ਕਰ।
ਕਿੰਨੀ ਸੋਹਣੀ ਰੱਖੜੀ ਹੈ ਨਾ।
ਹਾਂ ਭੈਣੇ।
ਲੈ ਰੱਖੜੀ ਬਣਾ ਕੇ ਬੈਠ ਗਿਆ, ਮੇਰਾ ਹੱਕ ਦੇ ਮੈਨੂੰ।
ਉਹ ਲੈ, ਮੈਨੂੰ ਲੱਗਦਾ ਤੂੰ ਰਖੜੀ ਬੰਨ੍ਹਦੀ ਲਾਲਚ ਨੂੰ ਆ।
ਕਿਉਂ ਲਾਲਚ ਕਾਹਦਾ? ਹੁਣ ਜਿਹੜਾ ਹੱਕ ਮੇਰਾ ਬਣਦਾ ਉਹ ਤਾਂ ਤੈਨੂੰ ਦੇਣਾ ਹੀ ਪਊਗਾ।
ਲੈ ਪੈਸੇ ਲੈ ਲਾ ਮੇਰੇ ਤੋਂ ਤਾਂ, ਜਿਹੜਾ ਕੁਝ ਲਿਆਉਣਾ ਹੋਇਆ ਆਪੇ ਲਿਆਈ ਤੂੰ।
ਮੈਨੂੰ ਨਹੀਂ ਲੋੜ ਹੈਗੀ ਤੇਰੇ ਪੈਸਿਆਂ ਦੀ, ਆਪਦੇ ਕੋਲ ਹੀ ਰੱਖ ਲੈ। ਤੈਨੂੰ ਪਤਾ ਨਾ ਮੈਂ ਹਰ ਵਾਰ ਗਿਫਟ ਲੈਣੀ ਹੁੰਨੀ ਆ।
ਉਹ ਲੈ ਫਿਰ ਮੈਂ ਕਿਹੜਾ ਭੁੱਲਿਆ, ਆਹ ਲੈ ਗਿਫਟ, ਤੇਰਾ ਗਿਫਟ ਵੀ ਲੈ ਕੇ ਆਇਆ ਮੈਂ ਤੇਰੇ ਵਾਸਤੇ।
ਹਾਏ, thank you.
ਤੇ ਹੋਰ
ਵਾਹ ਵਿਸ਼ਾਲੀ, ਦੇਖ ਲਾ ਵੀਰਾ ਭੁੱਲਿਆ ਨਹੀਂ ਤੇਰੇ ਵਾਸਤੇ ਗਿਫਟ।
ਤੇ ਹੋਰ ਇੱਕੋ ਇੱਕ ਤਾਂ ਭੈਣ ਆ ਮੇਰੇ, ਜੇ ਹੁਣ ਇਹਦੇ ਚਾਅ ਲਾੜ ਨਹੀਂ ਪੂਰੇ ਕਰੂੰਗਾ ਤਾਂ ਹੋਰ ਕਿਹਦੇ ਕਰੂੰਗਾ?
ਸਹੀ ਗੱਲ ਹੈ ਵੀਰੇ, ਤੈਨੂੰ ਤਾਂ ਨਾ ਹੁਣ ਹਰ ਸਾਲ ਆਪਦੀ ਜੇਬ ਤਗੜੀ ਕਰਨੀ ਪਿਆ ਕਰੂ।
ਕੋਈ ਗੱਲ ਨਹੀਂ ਭੈਣੇ, ਕਿੱਡੀ ਕੁ ਗੱਲ ਹੈ।
ਦੀਦੀ ਤੁਸੀਂ ਵੀ ਬੈਠੋ ਉਰੇ।
ਮੈਂ ਕੀ ਕਰਨਾ ਬੈਠ ਕੇ, ਰਸੋਈ 'ਚ ਕੰਮ ਬਹੁਤ ਹੈ, ਚੱਲ ਮੈਂ ਚੱਲਦੀ ਆ।
ਕੋਈ ਗੱਲ ਨਹੀਂ, ਤੁਸੀਂ ਬੈਠੋ, ਕੰਮ ਕਰਨਾ ਬਾਅਦ ਚ ਕਰਿਓ।
ਤੂੰ ਗੱਲ ਤਾਂ ਦੱਸ ਮੈਨੂੰ।
ਆ ਕੀ ਆ?
ਰੱਖੜੀ।
ਫਿਰ ਸਾਹਮਣੇ ਭਰਾ ਬੈਠਾ ਤੇ ਮੂਹਰੇ ਰੱਖੜੀ ਪਈ ਆ, ਰੱਖੜੀ ਨਹੀਂ ਬੰਨੋਗੇ? ਨਾਲੇ ਵੀਰੇ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਜੇ ਹਰ ਸਾਲ ਤੇਰੇ ਦੋ ਭੈਣਾਂ ਰੱਖੜੀ ਬੰਨਣ?
ਲੈ ਭੈਣੇ, ਮੈਨੂੰ ਕੋਈ ਇਤਰਾਜ਼ ਹੋਣਾ? ਸਗੋਂ ਮੈਨੂੰ ਤਾਂ ਵਧੀਆ, ਮੇਰੀਆਂ ਦੋ ਭੈਣਾਂ ਹੋ ਗਈਆਂ। ਕਿੱਥੇ ਮੇਰੀ ਇੱਕ ਭੈਣ ਸੀ, ਹੁਣ ਦੋ ਹੋ ਗਈਆਂ।
ਬੰਨ ਦੋ ਦੀਦੀ ਤੁਸੀਂ ਰੱਖੜੀ, ਤੇ ਅੱਜ ਤੋਂ ਹਰ ਸਾਲ ਆਪਾਂ ਦੋਨੇ ਰੱਖੜੀ ਬੰਨਿਆ ਕਰਾਂਗੀਆਂ।
ਲੈ ਭੈਣੇ, ਬੰਨ ਦੇ ਰੱਖੜੀ।
ਸੱਚੀ ਦੱਸਾਂ ਵੀਰੇ, ਅੱਜ ਨਾ ਮੈਂ ਬਹੁਤ ਉਦਾਸ ਹੋ ਗਈ ਜਦ ਤੂੰ ਮੈਨੂੰ ਆਪਣੀ ਭੈਣ ਕਿਹਾ।
ਨਾ ਭੈਣੇ, ਰੋ ਨਾ। ਜਦੋਂ ਤੂੰ ਮੈਨੂੰ ਭਰਾ ਕਹਿਤਾ, ਫਿਰ ਕਿਉਂ ਰੋਨੀ ਆ ਤੂੰ? ਕੋਈ ਨਾ।
ਅੱਜ ਤੋਂ ਇਹ ਆਪਣੇ ਦੋਨਾਂ ਦਾ ਭਰਾ, ਜਿੰਨਾ ਹੱਕ ਮੇਰਾ ਇਹਦੇ ਤੇ ਆ ਓਨਾ ਹੀ ਤੁਹਾਡਾ।
ਲੈ ਭੈਣੇ, ਤੇਰਾ ਸ਼ਗਨ।
ਨਹੀਂ ਵੀਰੇ, ਪਲੀਜ਼ ਐਦਾਂ ਨਾ ਕਰੋ। ਤੁਸੀਂ ਮੈਨੂੰ ਆਪਦੀ ਭੈਣ ਹੋਣ ਦਾ ਹੱਕ ਦਿੱਤਾ ਨਾ, ਮੇਰੇ ਲਈ ਤਾਂ ਇਹੀ ਬਹੁਤ ਆ।
ਨਹੀਂ ਭੈਣੇ, ਤੂੰ ਫੜ, ਇਹ ਤਾਂ ਸ਼ਗਨ ਹੀ ਹੁੰਦਾ।
ਵੀਰੇ ਨਾ, ਜੇ ਤੁਸੀਂ ਸ਼ਗਨ ਹੀ ਦੇਣਾ ਨਾ ਮੈਨੂੰ, ਤੁਸੀਂ ਮੈਨੂੰ ਗਿਆਰਾਂ ਰੁਪਏ ਦੇ ਦਿਓ, ਉਹਦੇ ਨਾਲ ਤੁਹਾਡਾ ਵੀ ਮਾਣ ਰੱਖਿਆ ਜਾਊਗਾ।
ਲੈ ਦੇਖ ਲੈ, ਇੱਕ ਭੈਣ ਗਿਫਟ ਮੰਗਦੀ ਐ ਤੇ ਦੂਜੀ ਭੈਣ ਕਹਿੰਦੀ ਐ ਮੈਨੂੰ ਗਿਆਰਾਂ ਰੁਪਏ ਦੇ ਦੇ। ਆਹ ਫੜ ਭੈਣੇ।
ਕੋਈ ਨਾ ਦੀਦੀ, ਰੱਖ ਲਓ ਤੁਸੀਂ।
ਤੇਰਾ ਭਰਾ ਹਲੇ ਜਿਉਂਦਾ।
ਪਰਮਾਤਮਾ ਤੇਰੀ ਲੰਬੀ ਉਮਰ ਕਰੇ ਵੀਰੇ।
ਤੁਹਾਡੀ ਵੀ ਭੈਣੇ।
ਪਰ ਵਿਸ਼ਾਲੀ, ਮੈਨੂੰ ਇਹ ਨਹੀਂ ਸੀ ਪਤਾ ਵੀ ਤੂੰ ਇੰਨੀ ਛੇਤੀ ਬਦਲ ਜੇਂਗੀ।
ਹਾਂਜੀ ਹਾਂਜੀ ਮੰਮੀ, ਮੈਂ ਨਹੀਂ ਹੁਣ ਆਪਦੀ ਜਠਾਣੀ ਨੂੰ ਵਿਆਹ ਲੈ ਕੇ ਆਉਂਦੀ, ਕਿਉਂਕਿ ਹੁਣ ਤਾਂ ਮੈਨੂੰ ਵੀ ਵਹਿਮ ਹੋ ਗਿਆ ਵੀ ਜਿਨ੍ਹਾਂ ਦਾ ਕੋਈ ਆਪਦਾ ਨਹੀਂ ਨਾ ਹੁੰਦਾ, ਉਹ ਦੂਜਿਆਂ ਦੀ ਸੁੱਖ ਨਹੀਂ ਮੰਗਦੇ ਹੁੰਦੇ। ਹੋਰ ਮੰਮੀ, ਇੱਕ ਆ ਤੁਹਾਡਾ ਲਾਡਲਾ, ਜਿਹਨੂੰ ਮੈਂ ਜਿੰਨਾ ਮਰਜ਼ੀ ਸਮਝਾਲਾਂ ਪਰ ਜਮਾ ਨਹੀਂ ਸਮਝਦਾ ਹੈਗਾ। ਆਖੇ ਜਿਵੇਂ ਦੀ ਤੂੰ ਮੇਰੀ ਭੈਣ ਆ, ਉਵੇਂ ਮੈਨੂੰ ਡਿੰਪਲ ਆ। ਚਲ ਕੋਈ ਗੱਲ ਨਹੀਂ ਮੰਮੀ, ਤੁਸੀਂ ਇਹਨੂੰ ਇੱਥੇ ਭੇਜ ਦਿਓ, ਮੈਂ ਸ਼ਾਪਿੰਗ ਕਰਾ ਦੂੰਗੀ ਇਹਨੂੰ ਇੱਥੋਂ। ਠੀਕ ਆ ਮੰਮੀ। ਇਹਨੂੰ ਕੀ ਲੱਗਦਾ ਵੀ ਮੈਂ ਇਹਨੂੰ ਵਿਆਹ ਲੈ ਕੇ ਜਾਊਂਗੀ? ਮੈਂ ਤਾਂ ਉਹੀ ਨਾ ਲੈ ਕੇ ਜਾਵਾਂ। ਪਤਾ ਨਹੀਂ ਕਿਹੋ ਜਿਹੀ ਕਲੈਣੀ ਆ, ਮੇਰੇ ਭਰਾ ਤੇ ਅੱਖ ਰੱਖੀ ਬੈਠੀ ਆ ਵੀ ਕਦੋਂ ਮੇਰਾ ਭਰਾ ਇਹਦਾ ਭਰਾ ਬਣ ਜੇ।
ਆ ਗਏ ਜੀ ਤੁਸੀਂ?
ਹਾਂ ਡਿੰਪਲ, ਮੈਂ ਤਾਂ ਆ ਗਿਆ।
ਆ ਜਾਓ, ਬੈਠ ਜਾਓ ਫਿਰ। ਪਾਣੀ ਲੈ ਕੇ ਆਵਾਂ?
ਨਾ ਨਾ, ਬਸ ਪਾਣੀ ਤਾਂ ਮੈਂ ਪੀ ਲਿਆ ਸੀ। ਆਹ ਲੈ ਪੈਸੇ।
ਆ ਕਾਹਦੇ ਵਾਸਤੇ?
ਉਹ ਅਨਮੋਲ ਦਾ ਵਿਆਹ ਆ ਰਿਹਾ ਹੈ, ਕੁਛ ਲੈ ਲਈ ਤੂੰ ਵੀ, ਖਰੀਦ ਲਈ ਕੋਈ ਕੱਪੜਾ ਲੀੜਾ।
ਅੱਛਾ ਚੱਲ ਕੋਈ ਗੱਲ ਨਹੀਂ, ਰੱਖ ਲੈਣੀ ਹੈ ਕਿਰਾ ਮੈਂ ਆਪਣੇ ਕੋਲ, ਲੋੜ ਹੋਊਗੀ ਤਾਂ ਵਰਤ ਲਾਂਗੀ।
ਉਹ ਕੋਈ ਨਾ, ਵਰਤ ਲਈ ਤੂੰ, ਲੈ ਆਈ ਵਧੀਆ ਜਿਹਾ ਸੂਟ।
ਚਲੋ ਠੀਕ ਹੈ, ਕੋਈ ਨਹੀਂ, ਲੈ ਆਵਾਂਗੀ। ਫਿਰ ਮੈਂ ਲਿਆ ਕੇ ਦੇਵਾਂ ਰੋਟੀ ਪਾਣੀ ਤਾਂ ਖਾ ਲਓ।
ਹਾਂ ਹਾਂ, ਰੋਟੀ ਬਣਾ ਲਾ ਚੱਲ ਤੂੰ।
ਚਲ ਠੀਕ ਹੈ, ਆ ਕੇਰਾ ਉੱਥੇ ਰੱਖ ਦੋ ਪੈਸੇ, ਫਿਰ ਮੈਂ ਬਾਅਦ ਚ ਅਲਮਾਰੀ 'ਚ ਰੱਖਦੀ ਹਾਂ।
ਚੱਲ ਠੀਕ ਹੈ, ਮੈਂ ਦਰਾਜ 'ਚ ਧਰ ਦਿੰਦਾ। ਠੀਕ ਹੈ।
ਹਾਂ ਰੱਖ ਦੋ, ਕੋਈ ਨਹੀਂ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਤਾਂ ਪੀ ਲਿਆ ਸੀ, ਰੋਟੀ ਬਣਾ ਲਾ ਤੂੰ।
ਅੱਛਾ।
ਭੈਣੇ, ਵਿਸ਼ਾਲੀ ਨਹੀਂ ਦਿੰਦੀ, ਉਹਨੂੰ ਮੈਂ ਕਿਹਾ ਸੀ ਨਾਲੇ ਸ਼ਹਿਰ ਜਾਣਾ, ਹੁਣ ਪਤਾ ਨਹੀਂ ਕਿੱਧਰ ਟੱਪ ਗਈ।
ਵੀਰੇ, ਉਹਨਾਂ ਨਾਲ ਦੀ ਕੁੜੀ ਦੇ ਘਰੇ ਗਈ ਆ, ਉਹਨੂੰ ਕੋਈ ਜ਼ਰੂਰੀ ਕੰਮ ਸੀ। ਤੁਸੀਂ ਬੈਠ ਜਾਓ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਵਾਂ?
ਅੱਛਾ ਅੱਛਾ। ਉਹ ਨਾ ਨਾ ਭੈਣੇ, ਪਾਣੀ ਤਾਂ ਮੈਂ ਪੀ ਕੇ ਆਇਆ ਸੀ, ਬਸ ਤੁਸੀਂ ਬਹਿ ਕੇ ਆਪਾਂ ਗੱਲਾਂ ਕਰ ਲਈਏ ਪੰਜ ਚਾਰ ਮਿੰਟ। ਹੋਰ ਭੈਣੇ, ਸਿਹਤ ਠੀਕ ਰਹਿੰਦੀ ਹੈ ਤੇਰੀ?
ਠੀਕ ਹੈ। ਹਾਂ ਵੀਰੇ ਠੀਕ ਹੈ, ਤੁਸੀਂ ਦੱਸੋ ਘਰ ਪਰਿਵਾਰ ਸਭ ਠੀਕ ਸੀ?
ਹਾਂ ਹਾਂ ਭੈਣੇ, ਸਾਰੇ ਵਧੀਆ।
ਚਲੋ ਵਧੀਆ ਵਧੀਆ, ਤਿਆਰੀਆਂ ਚੱਲੀ ਜਾਂਦੀਆਂ ਹੋਣੀਆਂ ਵਿਆਹ ਦੀਆਂ।
ਹਾਂ ਹਾਂ, ਤਿਆਰੀਆਂ ਚੱਲੀ ਜਾਂਦੀਆਂ ਹੁਣ ਵੀ, ਬਸ ਮੈਂ ਉਹਨੂੰ ਲੈ ਕੇ ਜਾਣਾ ਵਿਸ਼ਾਲੀ ਨੂੰ, ਮੈਂ ਕਿਹਾ ਚੱਲ ਸ਼ਾਪਿੰਗ ਕਰ ਆਈਏ।
ਅੱਛਾ ਅੱਛਾ, ਚਲੋ ਵਧੀਆ ਕੀਤਾ ਵੀਰੇ।
ਹਾਂਜੀ।
ਦੇਖ ਤਾਂ ਸਹੀ ਕਿਵੇਂ ਮੇਰੇ ਭਰਾ ਨਾਲ ਗੱਲਾਂ ਮਾਰਨ ਲੱਗੀ ਪਈ ਆ। ਇਹ ਤਾਂ ਇਹੀ ਚਾਹੁੰਦੀ ਸੀ ਵੀ ਇਹਦੇ ਭਰਾ ਨੂੰ ਮੈਂ ਆਪਦਾ ਭਰਾ ਬਣਾ ਲਾਂ। ਕੋਈ ਨਾ, ਬਾਹਲਾ ਸ਼ੌਕ ਆ ਨਾ ਲੋਕਾਂ ਦੇ ਭਰਾ ਨਾਲ ਗੱਲਾਂ ਕਰਨ ਦਾ, ਤੈਨੂੰ ਮੈਂ ਕਰਾਉਣੀ ਆ ਗੁਰਮਤੇ।
ਸਹੀ ਹੈ।
ਲੈ ਵਿਸ਼ਾਲੀ ਵੀ ਆ ਆ ਗਈ। ਉਹ ਆ ਜਾ, ਤੈਨੂੰ ਹੀ ਡਿੱਕੀ ਜਾਂਦੇ ਸੀ ਅਸੀਂ ਵੀ।
ਅੱਛਾ, ਮੈਨੂੰ ਦੱਸਿਆ ਤਾਂ ਹੈ ਨਹੀਂ ਵੀ ਮੈਂ ਇੰਨੀ ਜਲਦੀ ਆਉਣਾਗਾ, ਇੰਨੀ ਜਲਦੀ ਕਿਉਂ ਆ ਗਿਆ?
ਉਹ ਮੰਮੀ ਨੇ ਤੋਰਤਾ, ਮੰਮੀ ਕਹਿੰਦੀ ਟਾਈਮ ਨਾਲ ਜਾਓ, ਆਪਦਾ ਜਿਹੜਾ ਸਮਾਨ ਲੈਣਾ ਲੈ ਕੇ ਮੁੜ ਆਇਓ ਘਰੇ।
ਅੱਛਾ, ਸਮਾਨ ਲੈਣ ਦੀ ਕਾਹਲੀ ਸੀ ਕਿ ਵਿਆਹ ਦਾ ਚਾਅ ਜ਼ਿਆਦਾ ਚੜਿਆ ਹੋਇਆ?
ਉਹ ਨਹੀਂ ਨਹੀਂ, ਊਂ ਹੀ ਨਾ ਐਵੇਂ ਬੋਲੀ ਜਾ। ਨਾਲੇ ਤੂੰ ਕਿੱਥੇ ਸੀ?
ਮੈਂ ਤਾਂ ਮੈਨੂੰ ਤਾਂ ਸੌ ਕੰਮ ਹੁੰਦੇ ਨੇ, ਆ ਨਾਲ ਵਾਲੀ ਗੁਆਂਢਣ ਦੇ ਘਰੇ ਗਈ ਹੋਈ ਸੀ।
ਚੱਲ ਕੋਈ ਨਾ, ਤੇ ਐਂ ਕਰ, ਚੱਲ ਆਪਾਂ ਚੱਲੀਏ ਫਿਰ, ਲੇਟ ਹੋਈ ਜਾਂਦੇ ਆ।
ਹੋਰ ਫਿਰ ਛੇਤੀ ਮੁੜ ਆਵਾਂਗੇ ਸਮਾਨ ਲੈ ਕੇ।
ਹਾਂ ਸਹੀ ਗੱਲ ਹੈ ਵਿਸ਼ਾਲੀ, ਤੁਸੀਂ ਵਗ ਜਾਓ ਬਾਹਰ ਨਾ, ਗਰਮੀ ਬਹੁਤ ਜ਼ਿਆਦੀ ਆ, ਤੈਨੂੰ ਪਤਾ ਅੱਧੀ ਮੱਤ ਤਾਂ ਫਿਰ ਗਰਮੀ ਨੇ ਹੀ ਮਾਰ ਰੱਖੀ ਹੁੰਦੀ ਹੈ ਬੰਦੇ ਦੀ।
ਭੈਣੇ, ਤੂੰ ਚੱਲ ਸਾਡੇ ਨਾਲ, ਤੂੰ ਕਿਉਂ ਨਹੀਂ ਜਾਣਾ?
ਨਹੀਂ ਨਹੀਂ ਵੀਰੇ, ਮੈਂ ਕੀ ਕਰਾਂਗੀ ਉੱਥੇ?
ਅਹ, ਵੀਰੇ ਆਪਾਂ ਚੱਲਦੇ ਆ ਨਾ, ਵੈਸੇ ਵੀ ਭਾਜੀ ਆ ਜਾਂਦੇ ਨੇ ਘਰੇ, ਫਿਰ ਉਹਨਾਂ ਨੇ ਸੌ ਕੰਮ ਕਾਰ ਦੇਖਣਾ
ਲੈ
ਹਾਂ।
ਹੁੰਦਾ।
ਭੈਣੇ, ਆਪਾਂ ਬਾਈ ਨੂੰ ਵੀ ਉੱਥੇ ਹੀ ਸੱਦ ਲਾਂਗੇ, ਤੂੰ ਚੱਲ ਸਾਡੇ ਨਾਲ।
ਨਹੀਂ ਨਹੀਂ ਵੀਰੇ, ਤੁਹਾਨੂੰ ਪਤਾ ਤੁਹਾਡੇ ਭਾਜੀ ਦਾ ਟਾਈਮ ਹੋ ਰਿਹਾ ਰੋਟੀ ਦਾ, ਫਿਰ ਉਹ ਬੋਲਣਗੇ। ਨਾਲੇ ਆਪਾਂ ਨਾ ਫੇਰ ਕਦੇ ਚੱਲਾਂਗੇ, ਤੁਸੀਂ ਜਾਓ ਹੁਣੇ।
ਹਾਂ ਵੀਰੇ, ਡਿੰਪਲ ਦੀਦੀ ਨਾਲ ਆਪਾਂ ਫੇਰ ਕਿਸੇ ਦਿਨ ਜਾਵਾਂਗੇ, ਹੁਣ ਆਪਾਂ ਨੂੰ ਵੀ ਕਾਹਲੀ ਆ, ਛੇਤੀ ਸਮਾਨ ਲੈ ਕੇ ਘਰੇ ਆ ਜਾਂਗੇ। ਗਰਮੀ ਤਾਂ ਦੇਖ ਲਓ ਕਿੰਨੀ ਆ ਬਾਹਰ, ਆਓ ਚੱਲੀਏ।
ਚੱਲ ਕੋਈ ਨਾ ਭੈਣੇ, ਆਪਾਂ ਫੇਰ ਕਿਸੇ ਦਿਨ ਚੱਲ ਵੜਾਂਗੇ।
ਹਾਂ ਚੰਗਾ ਵੀਰੇ, ਚਲੋ ਠੀਕ ਹੈ, ਧਿਆਨ ਨਾਲ ਜਾਇਓ।
ਠੀਕ ਹੈ ਭੈਣੇ, ਅਸੀਂ ਚੱਲਦੇ ਹਾਂ। ਚੱਲ ਆ ਜਾ ਭੈਣੇ, ਆ ਜਾ।
ਸ਼ੁਕਰ ਹੈ ਰੱਬਾ, ਅਨਮੋਲ ਮੰਨ ਗਿਆ ਵਿਸ਼ਾਲੀ ਨਾਲ ਜਾਣ ਨੂੰ। ਜੇ ਕਿਤੇ ਮੇਰੇ ਮਗਰ ਪੈ ਜਾਂਦਾ ਵੀ ਤੂੰ ਚੱਲ ਭੈਣੇ, ਇਹਨੇ ਤਾਂ ਮੇਰੇ ਨਾਲ ਹੀ ਲੜੀ ਜਾਣਾ ਸੀਗਾ। ਮੈਂ ਵੀ ਆਪਣਾ ਜਾ ਕੇ ਕੰਮ ਧੰਦਾ ਕਰਾਂ।
ਲੈ ਵੀਰੇ, ਮੋਟੀ ਮੋਟੀ ਸ਼ਾਪਿੰਗ ਤਾਂ ਮੈਂ ਤੈਨੂੰ ਕਰਵਾਤੀ, ਹੁਣ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ ਜਾ ਲਿਆ। ਅਜੇ ਪਤਾ ਨਹੀਂ ਕੀ ਕੁਛ ਰਹਿੰਦਾ ਹੋਊ ਤੇ ਕੀ ਕੁਛ ਆ ਗਿਆ।
ਅਨਮੋਲ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਆ ਲਓ ਪਾਣੀ ਪੀ ਲਓ। ਹੋਰ ਮੈਨੂੰ ਲੱਗ ਗਿਆ ਸੀ ਪਤਾ, ਮੈਂ ਕਿ ਤੁਸੀਂ ਆ ਗਏ, ਬਾਹਰ ਗਰਮੀ ਵੀ ਇੰਨੀ ਆ।
ਹੋਰ ਭੈਣੇ, ਗਰਮੀ ਤਾਂ ਬਾਹਲੀ ਹੋਈ ਪਈ ਐ।
ਹੋ ਗਈ ਸ਼ਾਪਿੰਗ ਫਿਰ?
ਸ਼ਾਪਿੰਗ ਤਾਂ ਭੈਣੇ ਹੋ ਗਈ, ਪਰ ਹੁਣ ਐਂ ਨਹੀਂ ਪਤਾ ਵੀ ਕੀ ਕੁਛ ਰਹਿ ਗਿਆ ਤੇ ਕੀ ਕੁਛ ਲੈ ਲਿਆ।
ਉਹ ਤਾਂ ਤੇਰੀ ਗੱਲ ਬਿਲਕੁਲ ਸਹੀ ਆ, ਇਹ ਜਦ ਤੱਕ ਵਿਆਹ ਨਹੀਂ ਨਾ ਹੁੰਦਾ ਉਦੋਂ ਤੱਕ ਨਹੀਂ ਸ਼ਾਪਿੰਗਾਂ ਮੁੱਕਦੀਆਂ, ਤੈਨੂੰ ਪਤਾ।
ਸਹੀ ਗੱਲ ਆ ਭੈਣੇ। ਹਾਂ ਭੈਣੇ, ਤੇਰੇ ਵਾਸਤੇ ਹੈ, ਇਹਨੂੰ ਰੱਖ ਦੇ।
ਮੇਰੇ ਵਾਸਤੇ ਕਿਉਂ?
ਬਸ ਭੈਣੇ ਤੂੰ ਰੱਖ ਲੈ, ਇਹ ਸੂਟ ਲਿਆਂਦਾ ਮੈਂ ਤੇਰੇ ਵਾਸਤੇ।
ਪ- ਪਰ ਵੀਰੇ।
ਭੈਣੇ ਕਿਤੇ ਵਿਸ਼ਾਲੀ ਨਾ ਆ ਜੇ, ਤੂੰ ਇਹਨੂੰ ਰੱਖ ਦੀ, ਠੀਕ ਹੈ? ਵਿਸ਼ਾਲੀ ਨੇ ਆਪਦੇ ਵਾਸਤੇ ਸੂਟ ਲਿਆ ਸੀ, ਮੈਂ ਸੋਚਿਆ ਮੈਂ ਆਪਦੀ ਭੈਣ ਵਾਸਤੇ ਵੀ ਸੂਟ ਲੈ ਕੇ ਜਾਵਾਂ, ਉਹਦੇ ਨਾਲ ਦਾ ਸੇਮ ਸੂਟ ਮੈਂ ਤੇਰੇ ਵਾਸਤੇ ਵੀ ਲੈ ਕੇ ਆਇਆ।
ਵੀਰੇ, ਤੂੰ ਮੇਰੇ ਵਾਸਤੇ ਇੰਨਾ ਸੋਚਦਾ ਆ।
ਭੈਣੇ ਮੇਰੀ ਗੱਲ ਸੁਣ, ਤੂੰ ਮੇਰੇ ਰੱਖੜੀ ਬੰਨੀ ਸੀ, ਚੱਲ ਵਿਸ਼ਾਲੀ ਤਾਂ ਜਿਹੋ ਜਿਹੀ ਹੈਗੀ ਹੈਗੀ ਆ, ਪਰ ਮੈਂ ਤਾਂ ਤੇਰਾ ਬਹੁਤ ਕਰਦਾ ਨਾ, ਮੈਂ ਤਾਂ ਤੈਨੂੰ ਸਕੀਆਂ ਭੈਣਾਂ ਤੋਂ ਵੱਧ ਕੇ ਸਮਝਦਾ ਨਾ।
ਬਿਲਕੁਲ ਸਹੀ ਗੱਲ ਆ ਵੀਰੇ, ਮੈਂ ਵੀ ਰੱਬ ਨੇ ਮੈਨੂੰ ਸੱਚੀ ਭਰਾ ਨਹੀਂ ਸੀ ਦਿੱਤਾ, ਪਰ ਜਦ ਦਾ ਮੈਂ ਤੈਨੂੰ ਦੇਖਦੀ ਆ ਨਾ, ਮੈਨੂੰ ਐ ਲੱਗਦਾ ਵੀ ਕਿਤੇ ਪਿਛਲੇ ਜਨਮ ਦੇ ਵਿੱਚ ਤੂੰ ਸੱਚੀ ਮੇਰਾ ਭਰਾ ਹੀ ਸੀਗਾ।
ਆਹ ਗੱਲਾਂ ਨਾ ਕਰਿਆ ਕਰ ਵੀ ਮੇਰੇ ਭਰਾ ਹੈ ਨਹੀਂ, ਮੈਂ ਤੇਰਾ ਭਰਾ ਹੀ ਆ।
ਵੀਰੇ, ਤੂੰ ਮੇਰੇ ਲਈ ਇੰਨਾ ਸੋਚ ਲਿਆ ਨਾ, ਇਹੀ ਬਹੁਤ ਆ, ਪਰ ਮੈਂ ਆਹ ਸੂਟ ਲੈ ਨਹੀਂ ਸਕਦੀ। ਆ ਲਓ ਵੀਰੇ, ਤੁਸੀਂ ਰੱਖ ਲਓ ਪਲੀਜ਼।
ਭੈਣੇ ਮੈਂ ਕਿਵੇਂ ਰੱਖ ਸਕਦਾ?
ਵੀਰੇ।
ਨਾ ਕੀ ਗੱਲ ਦੀ, ਤੁਸੀਂ ਮੇਰੇ ਆਉਣ ਤੋਂ ਪਹਿਲਾਂ ਹੀ ਵੀਰੇ ਦੇ ਸਾਰੇ ਸਮਾਨ ਦੀ ਤਲਾਸ਼ੀ ਲੈਣੀ ਸ਼ੁਰੂ ਕਰਤੀ।
ਅ, ਨਹੀਂ ਨਹੀਂ ਵਿਸ਼ਾਲੀ, ਤੈਨੂੰ ਕੁਝ ਗਲਤ ਲੱਗ ਰਿਹਾ। ਉਹ ਤਾਂ ਨਾ ਮੈਨੂੰ ਅਨਮੋਲ ਸੂਟ ਫੜਾਈ ਜਾਂਦਾ ਸੀਗਾ ਤੇ ਮੈਨੂੰ ਮਨਾ ਕਰਦੀ ਸੀ ਕਿ ਮੈਂ ਸੂਟ ਨਹੀਂ ਲੈਣਾ।
ਵੀਰੇ, ਮੈਨੂੰ ਤਾਂ ਤੁਸੀਂ ਦੱਸਿਆ ਨਹੀਂ, ਤੁਸੀਂ ਮੇਰੇ ਤੋਂ ਐਡੀ ਵੱਡੀ ਗੱਲ ਲੁਕੋਈ।
ਭੈਣੇ ਕੁਛ ਗੱਲਾਂ ਹੁੰਦੀਆਂ ਵੀ ਲੁਕੋ ਕੇ ਰੱਖਣੀਆਂ ਪੈਂਦੀਆਂ, ਪਰ ਮੈਂ ਚਾਹੁੰਦਾ ਨਹੀਂ ਸੀ ਵੀ ਇਹ ਤੇਰੇ ਤੋਂ ਗੱਲ ਲੁਕੋ ਕੇ ਰੱਖਾਂ, ਪਰ ਮੈਨੂੰ ਰੱਖਣੀ ਪਈ।
ਅੱਛਾ, ਤਾਂ ਹੁਣ ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਇਹ ਜ਼ਰੂਰੀ ਹੋ ਗਏ? ਮੈਂ ਤਾਂ
ਭੈਣੇ ਇਹ ਗੱਲ ਨਹੀਂ ਹੈਗੀ, ਤੁਸੀਂ ਮੈਨੂੰ ਦੋਹੇ ਜ਼ਰੂਰੀ ਹੋ, ਕਿਉਂਕਿ ਮੇਰੇ ਰੱਖੜੀ ਬੰਨੀ ਆ ਭੈਣ ਨੇ। ਤੂੰ ਐਂ ਕਾਹਤੋਂ ਕਰਦੀ ਹੁੰਨੀ ਆ?
ਨਾ ਦੀਦੀ, ਮੈਂ ਇਹ ਗੱਲ ਜਾਣ ਸਕਦੀ ਆ, ਜੇ ਭਾਂਡੇ ਦਾ ਮੂੰਹ ਖੁੱਲਾ ਤਾਂ ਕੁੱਤੇ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ।
ਉਹ ਨਹੀਂ ਨਹੀਂ ਵਿਸ਼ਾਲੀ, ਤੈਨੂੰ ਮੈਂ ਦੱਸੀ ਜਾਨੀ ਆ ਵੀ ਮੈਂ ਤਾਂ ਅਨਮੋਲ ਵੀਰੇ ਨੂੰ ਮਨਾ ਕਰੀ ਜਾਨੀ ਵੀ ਮੈਂ ਸੂਟ ਨਹੀਂ ਰੱਖਣੇ।
ਨਾ ਤੁਸੀਂ ਕਿਵੇਂ ਮਨਾ ਕਰ ਸਕਦੇ ਹੋ? ਨਾਲੇ ਫ੍ਰੀ ਦੀ ਚੀਜ਼ ਨੂੰ ਅੱਜ ਤੱਕ ਕਿਸੇ ਨੇ ਮਨਾ ਕੀਤਾ? ਇਹ ਤਾਂ ਤੁਸੀਂ ਸੱਚੇਪਨ ਦਾ ਡਰਾਮਾ ਕਰਦੇ ਹੋ। ਪਤਾ ਨਹੀਂ ਕੀ ਜਾਦੂ ਟੂਣਾ ਕਰਿਆ ਮੇਰੇ ਭਰਾ ਤੇ, ਜਿਹੜਾ ਮੇਰਾ ਘੱਟ ਤੁਹਾਡੇ ਤੇ ਜ਼ਿਆਦਾ ਹੱਕ ਜਤਾਉਂਦਾ।
ਭੈਣੇ ਤੁਸੀਂ ਮੇਰੇ ਲਈ ਨਾ ਦੋਹੇ ਇੱਕੋ ਜਿਹੇ ਹੋ, ਤੇ ਤੇਰੇ ਮਨ ਦਾ ਵਹਿਮ ਹੈ ਵੀ ਮੈਂ ਇਸ ਭੈਣ ਦਾ ਜ਼ਿਆਦਾ ਤੇ ਤੇਰਾ ਘੱਟ ਕਰਦਾ।
ਨਾ ਦੀਦੀ, ਮੈਂ ਤੁਹਾਨੂੰ ਕਿੰਨੇ ਵਾਰ ਸਮਝਾਇਆ ਸੀ ਵੀ ਮੇਰੇ ਭਰਾ ਤੋਂ ਦੂਰ ਰਹੋ, ਪਰ ਤੁਸੀਂ ਮੇਰੀ ਇੱਕ ਵੀ ਨਹੀਂ ਮੰਨੀ ਹੈਗੀ। ਅਸਲ 'ਚ ਦਿਖਾਤੀ ਨਾ ਆਪਦੀ ਔਕਾਤ, ਮੇਰਾ ਭਰਾ ਹੀ ਮੈਥੋਂ ਦੂਰ ਕਰਤਾ।
ਨਾ ਨਾ ਵਿਸ਼ਾਲੀ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਆ? ਅਨਮੋਲ ਕੱਲ ਵੀ ਤੇਰਾ ਭਰਾ ਸੀ ਤੇ ਅੱਜ ਵੀ ਤੇਰਾ ਹੀ ਭਰਾ ਆ।
ਦੀਦੀ, ਇਹ ਤਾਂ ਮੈਨੂੰ ਦਿਖ ਹੀ ਰਿਹਾ ਵੀ ਅਨਮੋਲ ਕਿਹਦਾ ਭਰਾ ਬਣ ਕੇ ਰਹਿ ਰਿਹਾ। ਨਾ ਤੁਹਾਨੂੰ ਕੀ ਮਿਲ ਗਿਆ ਮੇਰੇ ਭਰਾ ਨੂੰ ਮੈਥੋਂ ਦੂਰ ਕਰਕੇ?
ਵਿਸ਼ਾਲੀ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਤੂੰ? ਪਹਿਲਾਂ ਤਾਂ ਮੈਂ ਤੇਰਾ ਭਰਾ ਹੀ ਆ, ਮੈਨੂੰ ਪਤਾ ਆ ਤੇਰੇ ਦਿਮਾਗ 'ਚ ਨਾ ਮੰਮੀ ਗੱਲਾਂ ਪਾਉਂਦੀ ਐ।
ਨਾ ਮੰਮੀ ਗਲਤ ਵੀ ਕੀ ਕਹਿੰਦੇ ਆ, ਜਿਨ੍ਹਾਂ ਦੇ ਆਪਦੇ ਭਰਾ ਨਹੀਂ ਨਾ ਹੁੰਦੇ ਉਹ ਹੋਰਾਂ ਦੇ ਭਰਾਵਾਂ ਤੇ ਗਲਤ ਨਿਗਾਹ ਰੱਖਦੀਆਂ, ਤੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਮੇਰੇ ਭਰਾ ਤੇ ਕੋਈ ਗਲਤ ਨਿਗਾਹ ਰੱਖੇ ਜਾਂ ਮੇਰੇ ਭਰਾ ਨਾਲ ਕੋਈ ਕੁਝ ਗਲਤ ਕਰੇ।
ਵਿਸ਼ਾਲੀ, ਬਕਵਾਸ ਨਾ ਕਰ, ਜਾ ਵਗ ਜਾ ਇੱਥੋਂ।
ਵਿਸ਼ਾਲੀ, ਤੂੰ ਮੇਰੇ ਬਾਰੇ ਆਹ ਸਭ ਕਿਉਂ ਸੋਚੀ ਜਾਨੀ ਆ?
ਮੈਂ ਤਾਂ ਸੋਚ ਹੀ ਰਹੀ ਆ, ਪਰ ਤੁਹਾਡਾ ਕੀ ਪਤਾ ਵੀ ਕੀ ਕੁਝ ਕਰਦੇ ਹੋ ਮੇਰੇ ਭਰਾ ਤੇ ਤੁਸੀਂ।
ਜਾ ਵਗ ਜਾ ਵਿਸ਼ਾਲੀ ਇੱਥੋਂ, ਦਿਮਾਗ ਨਾ ਖਰਾਬ ਕਰ ਐਵੇਂ ਮੇਰਾ ਯਾਰ।
ਵੀਰੇ, ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਮੈਂ ਤੇਰੀ ਸਗੀ ਭੈਣ ਆ, ਜੇ ਮੇਰੇ ਨਾਲ ਵਰਤਣਾ ਉਹ ਵੀ ਤੇਰੀ ਮਰਜ਼ੀ ਆ, ਤੇ ਜੇ ਇਹ ਭੈਣ ਨਾਲ ਵਰਤਣਾ ਨਾ ਤਾਂ ਉਹ ਵੀ ਤੇਰੀ ਮਰਜ਼ੀ ਆ। ਜੇ ਤੈਨੂੰ ਨੀ ਕੋਈ ਫਰਕ ਪੈਂਦਾ ਤਾਂ ਫਿਰ ਮੈਨੂੰ ਵੀ ਨਹੀਂ ਪੈਂਦਾ। ਅੱਜ ਦੀ ਗੱਲ ਯਾਦ ਰੱਖੀ।
ਤੇ ਵੀ- ਵਿਸ਼ਾਲੀ, ਵਿਸ਼ਾਲੀ। ਅਨਮੋਲ ਵੀਰੇ, ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਆ। ਦੇਖ, ਮੈਂ ਤੇਰੀ ਭੈਣ ਸੀ ਤੇ ਭੈਣ ਹੀ ਰਵਾਂਗੀ ਅੱਗੇ ਵੀ, ਪਰ ਉਹ ਤੇਰੀ ਮਾਂ ਜਾਈ ਆ। ਤੂੰ ਮੇਰੇ ਕਰਕੇ ਉਹਨੂੰ ਨਾ ਦੂਰ ਕਰ, ਹੱਥ ਬੰਨ੍ਹਦੀ ਆ ਮੈਂ।
ਭੈਣੇ, ਮੈਂ ਦੂਰ ਨਹੀਂ ਕਰਦਾ, ਪਰ ਮੈਂ ਆਪਦੀਆਂ ਦੋਨਾਂ ਭੈਣਾਂ ਚੋਂ ਇੱਕ ਨੂੰ ਕਿਵੇਂ ਚੁਣ ਸਕਦਾ?
ਨਹੀਂ ਅਨਮੋਲ, ਤੂੰ ਉਹਨੂੰ ਖੁਸ਼ ਰੱਖ ਬਸ, ਪਲੀਜ਼।
ਸੰਨ ਵਿਚਾਲੇ ਫਸ ਗਿਆ ਯਾਰ ਮੈਂ ਤਾਂ।
ਹੋ ਗਈ ਡਿੰਪਲ ਤਿਆਰ?
ਕਾਹਦੇ ਵਾਸਤੇ?
ਤੈਨੂੰ ਪਤਾ ਨਹੀਂ ਅੱਜ ਵਿਸ਼ਾਲੀ ਦੇ ਭਰਾ ਦਾ ਵਿਆਹ ਗਾ?
ਮੈਨੂੰ ਪਤਾ ਆ ਜੀ, ਗੱਲ ਕਰੋ। ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਮੇਰੀ ਨਾ ਤਬੀਅਤ ਜੀ ਠੀਕ ਨਹੀਂ ਹੈਗੀ, ਕਿਹੜਾ ਤੁਸੀਂ ਜਾਇਓ ਫਿਰ ਵਿਆਹ ਤੇ।
ਉਹ ਯਾਰ ਵਿਸ਼ਾਲੀ ਕੀ ਸੋਚੂਗੀ ਵੀ ਮੇਰੇ ਭਰਾ ਦੇ ਵਿਆਹ ਤੇ ਜਠਾਣੀ ਨਹੀਂ ਆਈ।
ਉਹਨੂੰ ਮੈਂ ਆਪਣੇ ਆਪ ਸਮਝਾ ਦਾਂਗੀ, ਸਮਝਿਆ ਕਰੋ ਮੈਂ ਠੀਕ ਜੀ ਨਹੀਂ ਹੈਗੀ। ਫਿਰ ਜੇ ਤੁਸੀਂ ਵੀ ਨਾ ਗਏ ਫਿਰ ਅਗਲਾ ਗੁੱਸਾ ਕਰੂਗਾ।
ਉਹ ਮੈਂ ਨਹੀਂ ਜਾਣਾ ਯਾਰ ਤੇਰੇ ਬਗੈਰ ਵਿਆਹ ਤੇ, ਮੈਂ ਨਾ ਅਨਮੋਲ ਨੂੰ ਫੋਨ ਕਰ ਦਿੰਦਾ।
ਇਹ ਕੋਈ ਗੱਲ ਹੁੰਦੀ ਤੁਸੀਂ ਅਨਮੋਲ ਨੂੰ ਫੋਨ ਕਰ ਦੋਗੇ? ਅਗਲੇ ਦਾ ਅੱਜ ਵਿਆਹ ਆ, ਪਤਾ ਕੀ ਸੋਚੂਗਾ ਉਹ ਵੀ ਨਾਲੇ ਮੈਂ ਕਾਰਡ ਦੇ ਕੇ ਗਿਆ ਸੀ, ਵਿਆਹ ਵਾਲੇ ਦਿਨ ਹੀ ਇਹੋ ਜਿਹੇ ਕੰਮ ਕਰਦੇ ਨੇਗੇ। ਮੈਂ ਤਾਂ ਹੁਣ ਉਹਦੇ ਵਿਆਹ ਤੋਂ ਬਾਅਦ ਨਾ ਉਹਦੀ ਵਹੁਟੀ ਆਏਗੀ, ਉਹਨੂੰ ਇੱਕ ਦਿਨ ਜਾ ਕੇ ਸ਼ਗਨ ਦੇ ਆਉਂਗੀ। ਠੀਕ ਹੈ, ਜਾਓ ਤੁਸੀਂ ਜਾਇਓ, ਤਿਆਰ ਹੋ ਜਾਓ ਨਾਲੇ।
ਚੱਲ ਠੀਕ ਹੈ, ਮੈਂ ਜਾਂਦਾ ਫਿਰ।
ਹੋਰ ਜਾਇਓ।
ਅਨਮੋਲ, ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਵੀ ਤੂੰ ਮੈਨੂੰ ਇੱਥੇ ਕਿਉਂ ਲੈ ਕੇ ਆਇਆ?
ਦੱਸਦਾ, ਇੱਕ ਮਿੰਟ ਤਾਂ ਖੜ ਜਾ। ਹਾਂ ਭੈਣ ਕੰਨੀ ਝਾਕੀ ਦੇਖ ਕਿਵੇਂ ਰੋਈ ਜਾਂਦੀ ਐ।
ਅਨਮੋਲ, ਤੈਨੂੰ ਪਤਾ ਨਹੀਂ ਹੈਗਾ ਸਾਡੀ ਦੀਦੀ ਜੀ ਨੂੰ ਨਾ ਗੱਲ ਗੱਲ ਤੇ ਰੋਣ ਦੀ ਆਦਤ ਆ, ਤੇ ਹੁਣ ਆਪਾਂ ਦੋਨਾਂ ਨੂੰ ਇਕੱਠਿਆਂ ਨੂੰ ਦੇਖ ਕੇ ਤਾਂ ਜ਼ਿਆਦਾ ਡਰਾਮੇ ਸ਼ੁਰੂ ਹੋ ਗਏ ਇਹਨਾਂ ਦੇ।
ਡਰਾਮਾ? ਕਿਹੜਾ ਡਰਾਮਾ ਵਿਸ਼ਾਲੀ? ਦੇਖ ਤਾਂ ਲੈ ਕਿਵੇਂ ਵਿਚਾਰੀ ਰੋਈ ਜਾਂਦੀ ਐ, ਤੈਨੂੰ ਹਜੇ ਵੀ ਡਰਾਮਾ ਲੱਗਦਾ ਯਾਰ?
ਅਨਮੋਲ, ਅੱਜ ਦਾ ਦਿਨ ਤੇਰਾ ਵਿਆਹ ਆ ਤੇ ਤੂੰ ਇੱਥੇ?
ਇੱਕ ਭੈਣ ਨੂੰ ਇੱਥੇ ਛੱਡ ਕੇ ਮੈਂ ਕਿਵੇਂ ਵਿਆਹ ਕਰਵਾ ਸਕਦਾ ਭੈਣੇ?
ਅਨਮੋਲ, ਮੇਰੀ ਗੱਲ ਸੁਣ ਲੈ, ਜਾਂ ਤਾਂ ਤੇਰੇ ਵਿਆਹ ਤੇ ਮੈਂ ਜਾਊਂਗੀ ਜਾਂ ਫਿਰ ਦੀਦੀ ਜਾਊਗੀ, ਹੁਣ ਤੂੰ ਆਪ ਸੋਚ ਲੈ।
ਅਨਮੋਲ, ਮੈਂ ਉਸ ਦਿਨ ਵੀ ਤੇਰੇ ਅੱਗੇ ਹੱਥ ਜੋੜੇ ਸੀਗੇ ਕਿ ਤੂੰ ਮੇਰੇ ਕਰਕੇ ਆਪਦੀ ਸਗੀ ਭੈਣ ਨਾਲ ਇਦਾਂ ਨਾ ਕਰ। ਕਮਲਿਆ, ਸਕੇ ਸਕੇ ਹੀ ਹੁੰਦੇ ਨੇਗੇ।
ਅੱਛਾ ਭੈਣੇ, ਜੇ ਸਕੇ ਸਕੇ ਹੁੰਦੇ ਆ ਤਾਂ ਫਿਰ ਉਸ ਦਿਨ ਮੇਰੇ ਰੱਖੜੀ ਕਿਉਂ ਬੰਨੀ ਸੀ, ਜੇ ਮੈਨੂੰ ਸਕੇ ਹੀ ਨਹੀਂ ਮੰਨਦੀ ਤੂੰ?
ਨਾ ਅਨਮੋਲ, ਤੂੰ ਇਹ ਕਿਉਂ ਕਹਿ ਰਿਹਾ ਵੀ ਤੂੰ ਮੇਰਾ ਸਕਾ ਨਹੀਂ ਹੈਗਾ? ਮੈਂ ਤਾਂ ਉਹਦੇ ਤੈਨੂੰ ਸਕਾ ਸਮਝ ਕੇ ਹੀ ਤੇਰੇ ਰੱਖੜੀ ਬੰਨੀ ਸੀ।
ਬਸ ਫਿਰ ਭੈਣੇ, ਜੇ ਤੂੰ ਮੈਨੂੰ ਸਕਾ ਬਣਾ ਕੇ ਰੱਖੜੀ ਬੰਨੀ ਸੀ ਤਾਂ ਮੈਂ ਵੀ ਤੇਰਾ ਸਕਾ ਬਣ ਕੇ ਰੱਖੜੀ ਬਣਵਾਈ ਸੀ ਤੇਰੇ ਤੋਂ, ਤੇ ਆਪਦੀ ਭੈਣ ਤੋਂ ਬਿਨਾ ਤਾਂ ਮੈਂ ਵਿਆਹ ਵੀ ਨਹੀਂ ਕਰਵਾ ਸਕਦਾ।
ਅੱਛਾ, ਜੇ ਇਹ ਗੱਲ ਹੈ ਨਾ ਤਾਂ ਫਿਰ ਤੂੰ ਇਹਨੂੰ ਹੀ ਲੈ ਜਾ।
ਵਿਸ਼ਾਲੀ, ਜੇ ਤੈਨੂੰ ਰੱਬ ਨੇ ਭਰਾ ਹੀ ਨਾ ਦਿੱਤਾ ਹੁੰਦਾ ਫੇਰ ਕੀ ਕਰਦੀ ਤੂੰ?
ਨਾ ਇਹ ਕਿਵੇਂ ਹੋ ਸਕਦਾ ਵੀਰੇ, ਮੈਨੂੰ ਨਾ ਰੱਬ ਨੇ ਭਰਾ ਦਿੱਤਾ ਹੈਗਾ।
ਵਿਸ਼ਾਲੀ, ਤੈਨੂੰ ਇੱਕ ਗੱਲ ਆਖਾਂ, ਤੂੰ ਭੈਣ ਦੀ ਥਾਂ ਤੇ ਆ ਕੇ ਦੇਖ ਵੀ ਤੇਰੇ ਦਿਲ ਤੇ ਕੀ ਬੀਤੂਗੀ। ਜੇ ਇਹਦੇ ਭਰਾ ਹੁੰਦਾ, ਤੇਰੇ ਭਰਾ ਨਾ ਹੁੰਦਾ, ਆਹੀ ਕੁਛ ਤੇਰੇ ਨਾਲ ਹੁੰਦਾ, ਫੇਰ ਤੇਰੇ ਦਿਲ ਤੇ ਕੀ ਬੀਤਦੀ? ਨਾ ਹੁਣ ਨੀਵੀਂ ਕਿਉਂ ਪਾਉਣੀ ਆ? ਮੈਨੂੰ ਲੱਗਦਾ ਤੈਨੂੰ ਆ ਸਾਰੀਆਂ ਗੱਲਾਂ ਦਾ ਨਾ ਅਹਿਸਾਸ ਹੋ ਗਿਆ।
ਨਹੀਂ ਵੀਰੇ, ਮੈਨੂੰ ਇੰਨਾ ਸ਼ਰਮਿੰਦਾ ਨਾ ਕਰੋ। ਦੀਦੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅਸਲ 'ਚ ਮੈਂ ਤੁਹਾਡੀ ਜਗ੍ਹਾ ਤੇ ਖੜ ਕੇ ਕਦੇ ਸੋਚਿਆ ਹੀ ਨਹੀਂ ਵੀ ਰੱਬ ਨੇ ਤੁਹਾਨੂੰ ਭਰਾ ਨਹੀਂ ਦਿੱਤਾ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਮੈਂ ਤੁਹਾਨੂੰ ਗੱਲ-ਗੱਲ ਤੇ ਇਹ ਅਹਿਸਾਸ ਕਰਾਵਾਂ ਵੀ ਦੀਦੀ ਤੁਹਾਡਾ ਭਰਾ ਨਹੀਂ ਹੈਗਾ। ਦੀਦੀ, ਸੱਚੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਵਿਸ਼ਾਲੀ, ਕਿਸੇ ਨੂੰ ਨਾ ਸੁੱਖ ਦੇਣਾ ਸਿੱਖੋ, ਦੁੱਖ ਤਾਂ ਬੰਦਾ ਤੁਰਿਆ ਜਾਂਦੇ ਬਥੇਰੇ ਦੇ ਜਾਂਦਾ।
ਸਹੀ ਕਿਹਾ ਵੀਰੇ ਤੁਸੀਂ। ਦੀਦੀ, ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਪਰ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵਿਸ਼ਾਲੀ, ਮੈਂ ਤੈਨੂੰ ਕਦੇ ਵੀ ਨਾ ਪਰਾਇਆ ਨਹੀਂ ਸਮਝਿਆ, ਮੈਂ ਤੈਨੂੰ ਆਪਣੀ ਭੈਣਾਂ ਵਾਂਗੂ ਸਮਝਿਆ। ਪਤਾ ਮੈਂ ਤੈਨੂੰ ਕਿਵੇਂ ਦੱਸਾਂ, ਮੇਰੇ ਮਾਪਿਓ ਨੇ ਨਾ, ਅਸੀਂ ਦੋ ਭੈਣਾਂ ਹੀ ਸੀ, ਸਾਨੂੰ ਬਹੁਤ ਪਿਆਰ ਨਾਲ ਰੱਖਿਆ ਕਿਉਂਕਿ ਮੇਰਾ ਭਰਾ ਨਹੀਂ ਸੀਗਾ ਨਾ। ਮੈਂ ਇਹ ਦੁੱਖ ਆਪਦੇ ਪੇਕੇ ਬਹੁਤ ਸਹਿਆ।
ਦੀਦੀ, ਤੁਸੀਂ ਰੋਵੋ ਨਾ, ਚੁੱਪ ਕਰ ਜਾਓ। ਅੱਜ ਤੋਂ ਅਨਮੋਲ ਵੀ ਤੁਹਾਡਾ ਹੀ ਭਰਾ ਹੈਗਾ।
ਭੈਣੇ, ਤੁਸੀਂ ਹੁਣ ਰੋਣ ਧੋਣ ਨਾ ਕਰੋ, ਅੱਜ ਖੁਸ਼ੀਆਂ ਦਾ ਦਿਨ ਹੈ, ਮੇਰਾ ਵਿਆਹ। ਚਲੋ ਸਾਡੇ ਨਾਲ ਚੱਲੋ ਤੇ ਆਪਾਂ ਵਿਆਹ ਇੰਜੋਏ ਕਰਦੇ ਆਂ।
ਹਾਂਜੀ ਦੀਦੀ, ਆ ਜਾਓ, ਆਪਾਂ ਉਹਦੇ ਭਰਾ ਦਾ ਵਿਆਹ ਦੇਖੀਏ।
ਬਿਲਕੁਲ ਵੀਰੇ।
ਆ ਜਾ ਭੈਣੇ, ਖੜੀ ਹੋ, ਆਪਣੇ ਕੱਪੜੇ ਕੱਢ ਤੇ ਉੱਥੇ ਜਾ ਕੇ ਪਾ ਲਈ ਤੂੰ।
ਹੂੰ, ਆਜੋ।
ਆ ਜਾ, ਚੱਲ ਵਿਸ਼ਾਲੀ, ਮੈਂ ਵੀ ਹਜੇ ਤਿਆਰ ਹੋਣਾ ਭੈਣੇ। ਹਾਂ ਦੇਖ ਲਾ, ਆਹ ਕੱਪੜੇ ਪਵਾ ਕੇ ਤੋਰਤਾ।
ਚੰਗਾ, ਆ ਜਾ ਵੀਰੇ।
ਆ ਜਾ ਭੈਣੇ।